ਨਿਊਜ਼ PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਫਰੀਦਕੋਟ ਤੋਂ ਸ਼ੁਰੂ ਹੋਇਆ ਰੋਡ ਮਾਰਚ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਸਾਦਕ ਪੁੱਜਾ। ਸਾਦਕ ਵਿਖੇ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਲੰਮਾ ਜਾਮ ਜਿਹੜਾ ਸੜਕ ਦੇ ਵਿੱਚ ਦੇਖਣ ਨੂੰ ਮਿਲਿਆ। ਸੰਬੋਧਨ ਹੁੰਦਿਆਂ ਵੱਖ-ਵੱਖ ਆਗੂਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਕ ਤੋਂ ਸਾਡੀ ਖਾਸ ਰਿਪੋਰਟ।
ਦਾ ਸਹਿਯੋਗ ਦੇ ਰਹੇ ਹੋ, ਇੰਨਾ ਮਾਣ ਦੇ ਰਹੇ ਹੋ। ਮੈਂ ਇਹ ਅਰਦਾਸ ਕਰਦੀ ਹਾਂ ਕਿ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਹੈ, ਚੜ੍ਹਦੀ ਕਲਾ 'ਚ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੇਨਤੀ ਹੈ ਸਾਧ ਸੰਗਤ ਜੀ ਕਿ ਦਮਦਮਾ ਸਾਹਿਬ ਦੀ ਧਰਤੀ ਤੋਂ ਅਰਦਾਸ ਕਰਕੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਨੇ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੇ ਕਿਹਾ ਸੀ ਕਿ ਮੈਂ ਫਰੀਦਕੋਟ ਦੀ ਧਰਤੀ ਤੋਂ ਆਜ਼ਾਦ ਚੋਣ ਲੜ ਰਿਹਾ ਹਾਂ। ਅੱਜ ਜਿੱਤ ਹੈ ਤੁਹਾਡੇ ਪੈਰਾਂ 'ਚ, ਔਰ ਇੱਕੋ ਮੈਂ ਖਾਲਸਾ ਪੰਥ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪੂਰੀ ਸਿੱਖ ਕੌਮ ਨੇ ਕੌਮੀ ਉਮੀਦਵਾਰ ਵਜੋਂ ਪ੍ਰਵਾਨ ਕਰ ਲਿਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਭਾਈ ਬੇਅੰਤ ਸਿੰਘ ਦੇ ਸਾਥੀ ਭਾਈ ਸਤਵੰਤ ਸਿੰਘ ਜੀ, ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਭਾਈ ਸੁਖਵਿੰਦਰ ਸਿੰਘ ਜੀ ਅਗਵਾਨ 2 ਮਿੰਟ ਲਈ ਆਪ ਜੀ ਦੇ ਦਰਸ਼ਨ ਕਰਨਗੇ।
ਸਮੁੱਚੇ ਸਿੱਖ ਜਗਤ ਨੂੰ, ਜਿੰਨੀਆਂ ਗੁਰੂ ਦੇ ਨਾਲ ਪਿਆਰ ਕਰਨ ਵਾਲੀਆਂ ਰੂਹਾਂ ਸ਼ਹੀਦਾਂ ਦੀ ਸੋਚ ਨੂੰ ਸਮਰਪਿਤ ਹੋ ਕੇ ਜਿੰਨੇ ਖੜੇ ਹੋ, ਇੱਕ ਮਨ ਇੱਕ ਚਿੱਤ ਹੋ ਕੇ ਬੜੇ ਧਿਆਨ ਦੇ ਨਾਲ ਇਹ ਗੱਲ ਸੁਣਨੀ ਤੇ ਸਮਝਣੀ ਆ। ਇੰਨੀ ਗਰਮੀ ਦੇ ਵਿੱਚ ਤੁਸੀਂ ਖੜੇ ਹੋ, ਇੱਕ ਵਾਰੀ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, 40 ਸਾਲ ਬੀਤ ਚੁੱਕੇ ਨੇ, ਅੱਜ ਤੱਕ ਕਿਸੇ ਨੇ ਇਹ ਸਵਾਲ ਨਹੀਂ ਕੀਤਾ। ਦੇਸ਼ ਦੀ ਦੁਸ਼ਟ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਦੇਸ਼ ਦੀਆਂ ਫੌਜਾਂ ਦੇ ਜਰਨੈਲ ਸਿੱਖਾਂ ਦੇ ਹਰਮੰਦਰ ਤਖਤ, ਜਿਸ ਤਖਤ ਤੇ ਕੁੱਲ ਕਾਇਨਾਤ ਸ੍ਰਿਸ਼ਟੀ ਨਮਸਕਾਰ ਕਰਦੀ ਸੀ, ਉਸ ਤਖਤ ਤੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਤੇ ਫੌਜਾਂ ਦੇ ਜਰਨੈਲ ਨੇ ਚੜ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ।
ਇੱਥੇ ਹੀ ਬਸ ਨਹੀਂ, ਉਸ ਦਿਨ ਜਿਹੜੀ ਸੰਗਤ ਉੱਥੇ ਨਮਸਕਾਰ ਕਰਨ ਗਈ ਸੀ, ਉਹਨਾਂ ਦਾ ਕੀ ਕਸੂਰ ਸੀ? ਜਿਹੜੀਆਂ ਮੇਰੀਆਂ ਮਾਵਾਂ ਉਸ ਦਿਨ ਉੱਥੇ ਨਮਸਕਾਰ ਕਰਨ ਗਈਆਂ ਸੀ, ਉਹਨਾਂ ਦੀ ਕੁੱਖ ਦੇ ਵਿੱਚ ਬਾਲ ਪਲ ਰਹੇ ਸੀ, ਉਹਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੇ ਇਸ ਧਰਤੀ ਤੇ ਜਨਮ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ? ਜੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ 10 ਜਾਮਿਆਂ ਦੀ ਘਾਲ ਕਮਾਈ, 239 ਵਰਿਆਂ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ, ਖਾਲਸੇ ਦੀ ਜਨਮ ਭੂਮੀ ਤੇ ਦਸਮ ਪਾਤਸ਼ਾਹ ਮਹਾਰਾਜ ਨੇ ਇਹ ਪੰਥ ਸਾਜਿਆ। ਉਸ ਪੰਥ ਨੂੰ 52 ਹੁਕਮ ਬਖਸ਼ੇ, ਜਿਸ ਦੇ ਵਿੱਚੋਂ ਇੱਕ ਅਹਿਮ ਹੁਕਮ ਸੀ, ਸਿੱਖ ਨੇ ਕਦੀ ਕਿਸੇ ਨਾਲ ਵਾਧਾ ਨਹੀਂ ਕਰਨਾ, ਜੇ ਕੋਈ ਚੜ੍ਹ ਕੇ ਆ ਗਿਆ ਤੈਨੂੰ ਬਖਸ਼ਣਾ ਨਹੀਂ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਉਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਸ਼ਹੀਦ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਸਿੱਖ ਰੀਤੀ ਰਿਵਾਇਤਾਂ ਦੇ ਮੁਤਾਬਕ 153 ਦਿਨ ਤੋਂ ਵੱਧ ਇਸ ਸ੍ਰੇਸ਼ਟ ਮੰਡਲ ਤੇ ਕੋਈ ਵੀ ਨਹੀਂ ਰਿਹਾ ਜਿਸ ਨੇ ਤਖਤ ਸਾਹਿਬ ਵੱਲ ਗਹਿਰੀ ਅੱਖ ਕੀਤੀ, ਸੋ ਉਸ ਨੂੰ ਕੀਤੀ ਦੀ ਸਜ਼ਾ ਸਿੱਖ ਰੀਤੀ ਰਿਵਾਜਾਂ ਮੁਤਾਬਕ ਦਿੱਤੀ। ਤੁਸੀਂ ਇੱਕ ਗੱਲ ਸਮਝ ਲੈਣੀ ਚਾਹੀਦੀ, ਸਾਨੂੰ 40 ਸਾਲ ਬੀਤ ਜਾਣ ਦੇ ਬਾਵਜੂਦ ਅੱਜ ਭਾਈ ਬੇਅੰਤ ਸਿੰਘ ਦੇ ਲਖਤੇ ਜਿਗਰ ਖੂਨ ਦੇ ਜਾਏ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਹਲਕਾ ਜਿੱਥੋਂ ਚੋਣ ਲੜ ਰਹੇ ਨੇ, ਸਾਨੂੰ ਆਉਣ ਦੀ ਇਸ ਪਰਿਵਾਰਾਂ ਨੂੰ ਇੱਥੇ ਆਉਣ ਦੀ ਲੋੜ ਵੀ ਨਹੀਂ ਪੈਣੀ ਚਾਹੀਦੀ ਸੀ, ਕਿਉਂਕਿ ਜਿੰਨੀ ਵੱਡੀ ਕੌਮ ਦੇ ਵਿੱਚ, ਕੌਮੀ ਪਰਿਵਾਰਾਂ ਦੇ ਵਿੱਚ ਭਾਈ ਸਾਹਿਬ ਭਾਈ ਸੁੱਖਾ ਜਿੰਦਾ, ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਆਪਾਂ ਇਹਨਾਂ ਦੀ ਜਿਹੜੀ ਸੋਚ ਹੈ ਸ਼ਹਾਦਤ ਦੀ, ਉਹਨੂੰ ਜਿੰਦਾ ਰੱਖਣਾ ਹੈ। ਤੇ ਸਰਕਾਰਾਂ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ, ਤੂੰ ਜਿੰਨਾ ਸਾਨੂੰ ਦੱਬੇਗੀ ਓਨਾ ਹੀ ਆਪਾਂ ਬਾਹਰ ਨਿਕਲ ਕੇ ਆਵਾਂਗੇ। ਇਹ ਦਿੱਲੀਏ ਤੈਨੂੰ ਇੱਕ ਭੁਲੇਖਾ ਏ, ਤੂੰ ਸੋਚਦੀ ਏ ਇਹਨਾਂ ਨੂੰ ਝੁਕਾਉਣਾ ਏ, ਪਰ ਤੈਨੂੰ ਇੰਨਾ ਨਹੀਂ ਪਤਾ ਜਿਨ੍ਹਾਂ ਨੂੰ ਤੂੰ ਝੁਕਾਉਣ ਆਈ ਏ ਤੈਨੂੰ ਝੁਕਾਉਣਾ ਜਾਣਦੇ ਨੇ। ਤੇਰੇ ਦੇ ਦਿੱਲੀ ਦੇ ਤਖਤ ਦੇ ਨਾਲੋਂ ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਤਖਤ ਵੱਡਾ ਏ। ਸੋ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਜੋ ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ ਤੇ ਕਿਸਾਨ, 1 ਜੂਨ ਨੂੰ ਉਹਨਾਂ ਨੂੰ ਆਪਾਂ ਆਪਣਾ ਕੀਮਤੀ ਜਿਹੜਾ ਵੋਟ ਆ ਦੇ ਕੇ ਉਹਦੀ ਸ਼ਹਾਦਤ ਨੂੰ ਨਮਨ ਕਰੀਏ।
ਜੋ ਅੱਜ ਦੀ ਮਾਰਚ ਦੇ ਵਿੱਚ ਬਾਬਾ ਫਰੀਦ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੋਂ ਆਰੰਭਤਾ ਕਰਾਉਣ ਦੇ ਵਿੱਚ ਅਹਿਮ ਰੋਲ ਭਾਈ ਸਾਹਿਬ ਭਾਈ ਦਲੇਰ ਸਿੰਘ ਜੀ ਡੋਡ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ, ਜਿਨ੍ਹਾਂ ਨੇ ਸਾਰੀ ਰਹਿਨੁਮਾਈ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਸੰਗਤ ਦੀਆਂ ਅਸੀਸਾਂ ਦੇ ਸਦਕਾ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲਾ, ਬਾਬਾ ਬਲਵਿੰਦਰ ਸਿੰਘ ਜੀ ਰੋਡੇ, ਭੈਣ ਜੀ ਸੰਦੀਪ ਕੌਰ ਜੀ ਤੇ ਮੇਰੇ ਨਾਲ ਜਿਹੜੇ ਯੂਥ ਜਿਨ੍ਹਾਂ ਨੂੰ ਸੁਣਦਾ ਭਾਨਾ ਸਿੱਧੂ, ਉਹਦੇ ਨਾਲ ਹੋਰ ਸਿੰਘ, ਤੇ ਜਿਹੜੀ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਡੀ ਵਿਸ਼ਵ ਪੱਧਰ ਦੇ ਵਿੱਚ ਗੱਲ ਕਰਨ ਵਾਲੇ ਭਾਈ ਮਨਜੀਤ ਸਿੰਘ ਜੀ ਸੋਹੀ, ਜਿਨ੍ਹਾਂ ਨੇ 31 ਅਕਤੂਬਰ ਵਾਰਨਿੰਗ, ਤੀਰ ਵਾਲੇ ਬਾਬੇ ਦਾ ਟ੍ਰੈਂਡ, ਜਿਨ੍ਹਾਂ ਨੇ ਆਪਣੀ ਕਲਮ ਦੇ ਵਿੱਚੋਂ ਦੇਖਿਆ, ਜਿਹੜੀਆਂ ਸਾਡੇ ਸਿਰਾਂ ਤੇ ਦਸਤਾਰਾਂ ਨੇ, ਇਹਨਾਂ ਨੂੰ ਦੱਸਿਆ ਵੀ ਸਿੱਖ ਜਿਉਂਦੇ ਨੇ ਤੇ ਜਿਉਂਦੇ ਰਹਿਣਗੇ। ਸੋ ਇਸ ਕਰਕੇ ਸਾਡੀ ਸਮੁੱਚੇ ਸਿੱਖ ਜਗਤ ਨੂੰ ਅਪੀਲ ਹੈ, 31 1 ਜੂਨ ਨੂੰ 40 ਸਾਲ ਬੀਤ ਜਾਣੇ ਨੇ, ਪਰ ਆਪਾਂ ਆਪਣੀ ਜ਼ਮੀਰ ਨੂੰ ਜਗਾ ਕੇ ਉਸ ਦਿਨ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਵੋਟ ਪਾ ਕੇ ਕਾਮਯਾਬ ਕਰੀਏ। ਸੋ ਜਿੰਨੇ ਸਾਦਿਕ ਦੀ ਸੰਗਤ, ਸਮੁੱਚਾ ਜਿੰਨੀਆਂ ਸੰਗਤਾਂ ਆਈਆਂ, ਸਭ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ। ਸੋ ਇੰਨੀ ਗਰਮੀ ਦੇ ਵਿੱਚ ਸਾਰਾ ਪ੍ਰਬੰਧ ਕੀਤਾ। ਇੱਕ ਵਾਰ ਫੇਰ ਭਾਈ ਦਲੇਰ ਸਿੰਘ ਜੀ ਡੋਡ, ਜਿਹੜੇ ਪਹਿਲੇ ਦਿਨ ਤੋਂ ਚੋਣ ਦੇ ਵਿੱਚ ਇਹਨਾਂ ਨੇ ਅਹਿਮ ਰੋਲ ਅਦਾ ਕੀਤਾ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਖੜੀਆਂ, ਸਾਰੀਆਂ ਸਤਿਕਾਰਯੋਗ ਨੇ। ਮੈਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ।